ਸਤਿ ਸ੍ਰੀ ਅਕਾਲ ਦੋਸਤੋ, ਮੈਂ ਰੇਸ਼ਮ ਸਿੱਧੂ। ਅੱਜ ਦੇ ਆਧੁਨਿਕ ਦੇ ਟਾਈਮ ਦੇ ਵਿੱਚ ਜਿਸ ਤਰ੍ਹਾਂ ਸੀਜ਼ਨ ਸ਼ੁਰੂ ਹੁੰਦਾ ਹੈ, ਕੋਈ ਕੰਬਾਈਨ ਨਾਲ ਕਣਕ ਦੀ ਵਾਢੀ ਕਰਦਾ ਹੈ। ਪਹਿਲਾਂ ਸਰ੍ਹੋਂ ਹੈ ਜਿਹੜੀ ਉਹ ਹੱਥਾਂ ਨਾਲ ਵੱਢ ਕੇ ਹੜੰਬੇ ਨਾਲ ਕੱਢਦੇ ਸੀ ਤੇ ਹੁਣ ਹੈ ਜਿਹੜੀਆਂ ਕੰਬਾਈਨ ਮਸ਼ੀਨਾਂ ਨੇ ਕੰਮ ਸੌਖਾ ਕਰਤਾ। ਤੇ ਜਿਹੜੇ ਹੱਥਾਂ ਨਾਲ ਸਰ੍ਹੋਂ ਵੱਢ ਕੇ ਹੜੰਬੇ ਨਾਲ ਕੱਢਦੇ ਆ, ਉਹਨੂੰ ਵੀ ਜਿਹੜੇ ਪਲੋਂ ਚੱਕਣ ਦਾ ਔਖਾ ਹੁੰਦਾ ਸੀ। ਤੇ ਮੈਂ ਆਹ ਤਸਵੀਰਾਂ ਤੁਹਾਨੂੰ ਦਿਖਾ ਦਿਆਂ ਕਿ ਬਾਈ ਨੇ ਇੱਕ ਨਵਾਂ ਵਧੀਆ ਜੁਗਾੜ ਬਣਾਇਆ ਹੈਗਾ, ਹੜੰਬਾ ਵੀ ਲੱਗਿਆ ਹੈਗਾ, ਹੜੰਬੇ ਦੇ ਨਾਲ ਦੀ ਨਾਲ ਟਰਾਲੀ ਜਿਹੜੀ ਤੂੜੀ ਵਾਲੀ ਟਰਾਲੀ ਦੇ ਵਿੱਚ ਆ ਪਲੋਂ ਵੀ ਜਾਈ ਜਾਂਦੀ ਆ। ਇਹ ਇੱਕ ਨਵੀਂ ਵਧੀਆ ਦਿਮਾਗ ਲਾ ਕੇ ਇਹਨਾਂ ਨੇ ਹੁਣ ਚੱਕਣ ਦੀ ਵੀ ਨਹੀਂ ਲੋੜ ਤੇ ਵਾਹਣ ਵੀ ਛੇਤੀ ਵਿਹਲਾ ਹੋ ਜਾਊਗਾ। ਤੇ ਆਪਾਂ ਗੱਲਬਾਤ ਕਰਾਂਗੇ ਬਾਈ ਨਾਲ। ਤੇ ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਕੀ ਨਾਮ ਬਾਈ ਤੁਹਾਡਾ?
ਪਰਮਜੀਤ ਹੈ ਜੀ ਔਢਾਂ ਦਾ।
ਇਹ ਹੜੰਬਾ ਤੁਹਾਡਾ ਜੀ?
ਹਾਂਜੀ।
ਅੱਛਾ, ਕਿਵੇਂ ਪਹਿਲਾਂ ਆਪਾਂ ਜਦੋਂ ਤੁਸੀਂ ਹੜੰਬਾ ਲਾਉਂਦੇ ਹੋਗੇ, ਆਪਾਂ ਪਲੋਂ ਵਗੈਰਾ ਖੇਤ 'ਚ ਹੀ ਪੈ ਜਾਂਦੀ ਹੈ, ਕਿਵੇਂ ਦਿਮਾਗ 'ਚ ਆਇਆ ਵੀ ਆਪਾਂ ਟਰਾਲੀ 'ਚ ਹੀ ਲਾ ਲਈਏ ਜੁਗਾੜ?
ਇਹਦਾ ਜੀ ਵੀ ਜਿਵੇਂ ਦੇ ਹੁਣ ਚੱਲ ਰਿਹਾ ਜਿਹੜੇ ਹਿਸਾਬ ਨਾਲ ਮਾਹੌਲ, ਉਸ ਹਿਸਾਬ ਨਾਲ ਕੋਈ ਜੀ ਜ਼ਿਆਦਾ ਮਿਹਨਤ ਕਰਕੇ ਰਾਜੀ ਨਹੀਂ ਗਾ ਜੀ। ਇਸ ਤਰ੍ਹਾਂ ਜੀ ਵੀ ਲੇਬਰ ਘੱਟ ਲੱਗਦੀ ਹੈ ਇਹਦੇ ਤੇ, ਵੀ ਪਲੋਂ ਦੁਬਾਰੇ ਨਹੀਂ ਚੱਕਣੀ ਪੈ ਰਹੀ ਆਪਾਂ ਨੂੰ, ਤੇ ਇਹ ਟਰਾਲੀਆਂ 'ਚ ਪੈ ਜਾਂਦੀ ਹੈ ਵੀ ਜੇ।
ਦਿਮਾਗ 'ਚ ਫਿਰ ਕਿਵੇਂ ਆ, ਜੇ ਮਸ਼ੀਨਾਂ ਦੇ ਮਗਰ ਲਾ ਰੱਖੀਆਂ ਵੀ ਉਵੇਂ ਅਸੀਂ ਲਾ ਲਈਏ?
ਹਾਂਜੀ। ਹਾਂਜੀ, ਮਸ਼ੀਨਾਂ ਦੇ ਕਾਰਨ ਹੀ ਲਾਇਆ ਜੀ।
ਅੱਛਾ, ਠੀਕ ਹੈ, ਠੀਕ ਹੈ।
ਇਸ ਤਰ੍ਹਾਂ ਹੀ।
ਤੇ ਕਿੰਨੇ ਕੁ ਦਿਨ ਹੋ ਗਏ ਫਿਰ
ਇਹ ਜੀ ਅਸੀਂ ਔਡਾਂ ਕੱਢੀ ਜੀ, 55 ਕਿੱਲੇ ਕਣਕ ਸਰੋਂ ਕੱਢਤੀ ਹੈ ਜੀ।
ਸਰੋਂ ਕੱਢਦੇ?
ਹਾਂਜੀ।
ਹੁਣ ਜਿਹੜੇ ਜਦੋਂ ਆਪਾਂ ਤੂੜੀ ਬਣਾਉਣੇ ਆ, ਕਣਕ ਕੱਢਾਂਗੇ, ਉਵੇਂ ਫਿਰ ਵੀ ਐਵੇਂ ਹੀ ਲਾਉਂਗੇ ਤੁਸੀਂ?
ਹਾਂ- ਹਾਂਜੀ। ਹਾਂਜੀ।
ਅੱਛਾ ਅੱਛਾ,
ਉਹੀ ਜੇ ਕਈਆਂ ਨੇ ਕਿਹਾ ਵੀ ਐਦਰੋਂ ਟਰਾਲੀਆਂ 'ਚ ਪੈਣੀ ਚਾਹੀਦੀ ਤਾਂ ਉਸੇ ਲੋੜੀ ਪਾਵਾਂਗੇ।
ਠੀਕ ਹੈ, ਠੀਕ ਹੈ।
ਹਾਂਜੀ।
ਮਤਲਬ ਕੰਮ ਸੌਖਾ ਹੋ ਗਿਆ, ਨਾ ਤਾਂ ਤੂੜੀ ਚੱਕਣ ਦੀ ਲੋੜ ਤੇ ਨਾਲੇ ਕਣਕ ਦਾ ਵੀ ਨਾਲ ਦੀ ਨਾਲ, ਹਨਾ?
ਹਾਂਜੀ ਹਾਂਜੀ। ਹਾਂਜੀ, ਕਣਕ ਵੀ ਟਰਾਲੀ 'ਚ ਪੈ ਜਾਣੀ ਹੈ, ਤੂੜੀ 'ਚ ਵੀ।
ਕਣਕ ਵੀ ਆਪੇ ਹੀ, ਸਰੋਂ ਵੀ ਆਪੇ ਪਈ ਜਾਂਦੀ ਹੈ ਵਿੱਚ, ਸਰੋਂ ਵੀ।
ਹਾਂਜੀ, ਆਪੇ ਪਈ ਜਾਂਦੇ ਜੀ, ਉਧਰ ਦੇਖ ਸਕਦੇ ਹੋ।
ਅੱਛਾ ਅੱਛਾ, ਤੁਸੀਂ ਦੇਖ ਸਕਦੇ ਹੋ ਵੀ ਦੋ ਟਰਾਲੀਆਂ ਇੱਧਰ, ਸਰੋਂ ਵੀ ਆਪਣੇ ਆਪ ਹੈ ਜਿਹੜੀ ਹੜੰਬੇ ਤੋਂ ਟਰਾਲੀ ਦੇ ਵਿੱਚ ਜਾਈ ਜਾਂਦੀ ਹੈ ਤੇ ਉਧਰੋਂ ਪਲੋਂ ਹੈ ਜਿਹੜੀ ਉਹ ਵੀ, ਦੋਨੇ ਕੰਮ ਹੈ ਜਿਹੜੇ ਇਕੱਠੇ ਹੋ ਗਏ। ਤੇ ਨਾ ਤਾਂ ਬੱਠਲ ਚੱਕਣ ਦੀ ਲੋੜ ਤੇ ਨਾ ਪੱਲੀ ਤੇ ਪਲੋਂ ਚੱਕਣ ਦੀ ਲੋੜ। ਇਹ ਇੱਕ ਵਧੀਆ ਬਾਈਆਂ ਨੇ ਦਿਮਾਗ ਲਾਇਆ ਹੈਗਾ। ਇੱਕ ਤਾਂ ਸਮਾਂ ਦੀ ਬਚਤ ਹੋ ਜਾਂਦੀ ਆ ਔਰ ਦੂਜਾ ਜਿਹੜਾ ਸੌਖਾ ਤਰੀਕਾ, ਕਿਉਂਕਿ ਅੱਜ ਕੱਲ੍ਹ ਲੋਕ ਕੰਬਾਈਨ ਨਾਲ ਤਾਂ ਹੀ ਜ਼ਿਆਦਾਤਰ ਸਰੋਂ ਜਿਹੜੀ ਵੱਢੀ ਹੋਈ ਹੱਥਾਂ ਨਾਲ ਕਢਵਾਉਂਦੇ ਆ, ਵੀ ਉਹਦਾ ਕਾਰਨ ਇਹ ਹੁੰਦਾ ਵੀ ਵਾਹਣ ਛੇਤੀ ਵਿਹਲਾ ਹੋ ਜਾਂਦਾ ਤੇ ਨਾਲ ਹੀ ਮਗਰ ਤੂੜੀ ਵਾਲੇ ਜਿਹੜੇ ਪਲੋਂ ਵਾਸਤੇ ਆ ਉਹ ਲਾ ਦਿੰਦੇ ਆ ਟਰਾਲੀ ਵੀ। ਆਪਣੇ ਬਾਈ ਵੀ ਨਾਲ ਮੌਜੂਦ ਆ। ਹਾਂਜੀ ਬਾਈ, ਕੀ ਹਾਲ ਹੈ? ਕੀ ਨਾਮ ਆ ਤੁਹਾਡਾ?
ਵਧੀਆ ਬਾਈ ਜੀ, ਵਧੀਆ। ਆਪਣਾ ਗੁਰਪ੍ਰੀਤ ਬਾਈ, ਆਪਾਂ BKU Chaduni ਦੇ ਯੁਵਾ ਪ੍ਰਧਾਨ ਵੀ ਔਢਾਂ ਬਲਾਕ ਦੇ ਔਰ ਪਿੰਡ ਦੇ ਪੰਚਾਇਤ ਮੈਂਬਰ ਵੀ।
ਠੀਕ ਹੈ, ਤੇ ਵਾਹਣ ਤੁਹਾਡਾ ਹੈਗਾ?
ਹਾਂ ਬਈ, ਆਪਣਾ ਵਾਹਣ ਆ। ਇਹ ਨਾ ਮੇਰਾ ਮਾਮਾ ਹੈਗਾ ਜਿਹਦਾ ਹੜੰਬਾ ਹੈਗਾ, ਇਹ ਅੱਜ ਕੱਢਣ ਆਇਆ ਸੀਗਾ ਸਰੋਂ। ਇੱਕ ਮੌਸਮ ਬੜਾ ਖਰਾਬ ਹੋ ਰਿਹਾ ਯਾਰ, ਜਿਹੜੀਆਂ ਮਸ਼ੀਨਾਂ ਸੀਗੀਆਂ ਉਹ ਕਣਕ ਤੇ ਕਰੀ ਜਾਂਦੇ ਹੁਣ ਦਵਾ ਦਵਾ, ਹੁਣ ਹੜੰਬੇ ਵਾਲਾ ਹੀ ਚਾਰਾ ਰਹਿ ਗਿਆ ਸੀ ਆਪਣੇ ਕੋਲੇ।
ਤੇ ਰੇਟ ਦਾ ਫਿਰ ਕਿੰਨਾ ਹੈਗਾ? ਜਿਵੇਂ ਆਪਾਂ ਹੁਣ ਵੱਢੀ ਦਾ ਹੱਥਾਂ ਨਾਲ ਵਢਾਈ ਦਾ ਠੇਕੇ ਦਾ ਹੋ ਗਿਆ, ਉਸ ਤੋਂ ਬਾਅਦ ਆਪਾਂ ਕੰਬਾਈਨ ਦੇ ਅੱਗੇ ਛਿੱਟ ਦਿੰਦੇ ਆ ਸਰੋਂ ਤੇ ਉਹ ਨਾਲ ਹੀ ਟਰਾਲੀ ਪਲੋਂ ਪਈ ਜਾਂਦੀ ਆ, ਉਹਦੇ ਰੇਟ ਦਾ ਤੇ ਇਹਦੇ ਰੇਟ ਦਾ ਕਿੰਨਾ ਕੁ ਫਰਕ?
ਹਾਂ। ਰੇਟ ਤਾਂ ਬਈ ਇਹਦਾ ਸਸਤਾ ਪੈਂਦਾ ਹੜੰਬਾ ਦਾ ਖਰ, ਕਿਉਂਕਿ ਕੰਬਾਈਨ ਵਾਲਾ ਜਿਹੜਾ ਉਹ 2500 ਰੁਪਏ ਕਿੱਲਾ ਪੈਂਦਾ ਹੈਗਾ ਤੇ ਹੜੰਬੇ ਵਾਲਾ ਆਪਾਂ ਨੂੰ ਉਹਦੇ ਨਾਲੋਂ ਸਸਤਾ ਪੈਂਦਾ ਹੈਗਾ।
ਅੱਛਾ, ਕੀ ਰੇਟ ਰੱਖਿਆ ਹੋਇਆ ਵੈਸੇ?
ਰੇਟ ਤਾਂ ਮੇਰੇ ਹਿਸਾਬ ਨਾਲ ਇਹੀ ਹੋਣਾ 2000 ਰੁਪਏ ਇਹਦਾ।
ਠੀਕ ਹੈ।
ਵੱਧ ਤੋਂ ਵੱਧ, ਹਾਂ।
ਲੇਬਰ ਨਾਲ ਹੀ?
ਲੇਬਰ ਨਾਲ ਬਾਈ।
ਠੀਕ ਹੈ।
ਲੇਬਰ ਨਾਲ ਹੁਣ ਬਾਕੀ ਥੋੜਾ ਜਿਹਾ ਹੋਰ ਜਿਵੇਂ ਜਿਵੇਂ 2200 ਆ, 300 ਰੁਪਏ ਦਾ ਫਿਰ ਵੀ ਕੰਬਾਈਨ ਨਾਲੋਂ ਫਰਕ ਆ। ਤੇ ਦਿਨੋਂ ਦਿਨ ਸਮਾਂ ਚੇਂਜ ਹੁੰਦਾ ਜਾਂਦਾ ਹੈਗਾ। ਅੱਗੇ ਪੰਡਾਂ ਨਾਲ ਚੱਕਦੇ, ਬੱਠਲਾਂ ਨਾਲ ਸਰੋਂ ਸਿੱਟਦੇ, ਹੁਣ ਉਹ ਵਿੱਚੇ ਇੱਧਰ ਪਈ ਜਾਂਦੀ ਹੈ, ਵਿੱਚੇ ਉਧਰ ਪਲੋਂ ਪਈ ਜਾਂਦੀ ਹੈ।
ਦੋਨੇ ਕੰਮ ਨੇ।
ਯੁੱਗ ਦੇ ਹਿਸਾਬ ਨਾਲ, ਤਕਨੀਕ ਦੇ ਹਿਸਾਬ ਨਾਲ ਕੰਮ ਸੌਖਾ ਹੁੰਦਾ ਜਾਂਦਾ ਹੈਗਾ।
ਬਿਲਕੁਲ, ਬਹੁਤ ਵਧੀਆ ਗੱਲ ਹੈ। ਤੇ ਜਿਵੇਂ ਕਹਿੰਦੇ ਹੁੰਦੇ ਆ ਵੀ ਜੱਟ ਜੁਗਾੜੀ ਹੈ, ਤੇ ਆ ਤੁਹਾਨੂੰ ਦਿਖਾ ਦਈਏ ਇੱਧਰ, ਕੋਈ ਨਾ ਕੋਈ ਜੁਗਾੜ ਲਾ ਹੀ ਲੈਂਦੇ ਆ। ਵੀ ਪਹਿਲਾਂ ਕੰਬਾਈਨਾਂ ਦੇ ਮਗਰ ਪਲੋਂ ਵਾਲਾ ਕੰਮ ਨਿਬੇੜਿਆ ਟਰਾਲੀ ਲਾ ਕੇ, ਤੇ ਹੁਣ ਜਿਹੜਾ ਜਮਾਂ ਪੱਖਿਆਂ ਦੇ ਸਾਹਮਣੇ ਟਰਾਲੀ ਲਾਤੀ ਤੇ ਸਾਰੀ ਸਰੋਂ ਹੈ ਜਿਹੜੇ ਆਪਣੇ ਪਲੋਂ ਹੈ ਉਹ ਟਰਾਲੀ ਦੇ ਵਿੱਚ ਗਈ ਤੇ ਉਧਰੋਂ ਜਿਹੜੀ ਸਰੋਂ ਹੈ ਦੂਜੀ ਟਰਾਲੀ 'ਚ ਗਈ। ਤੇ ਐਦੂੰ ਬਾਅਦ 2 ਘੰਟਿਆਂ ਬਾਅਦ ਵਾਹਣ ਹੈ ਜਿਹੜਾ ਖਾਲੀ ਹੈ, ਚਾਹੇ ਪਾਣੀ ਲਾਈ ਜਾਣ ਤੇ ਚਾਹੇ ਵਾਹੀ ਜਾਣ। ਤੇ ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਓ ਜੀ। ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਘੰਟੀ ਦਾ ਬਟਨ ਪ੍ਰੈਸ ਜ਼ਰੂਰ ਕਰ ਦਿਓ। ਜੇ ਵੀਡੀਓ ਵਧੀਆ ਲੱਗੀ ਤੇ ਤੁਹਾਡਾ ਕੀ ਰਾਏ ਹੈ ਇਸ ਵੀਡੀਓ ਨੂੰ ਦੇਖ ਕੇ, ਤਾਂ ਕਮੈਂਟ ਜ਼ਰੂਰ ਦੱਸਿਓ। ਬਹੁਤ ਬਹੁਤ ਧੰਨਵਾਦ।